ਹੈਲੋ ਜੀ, ਹਾਂਜੀ, ਅੱਜ ਆਪਾਂ ਬਣਾਉਂਦੇ ਆ ਬੇਸਣ ਦੀ ਭੁਰਜੀ ਤੇ ਇਹਦੇ ਲਈ ਆਪਾਂ ਲਏ ਨੇ ਪਿਆਜ਼, ਲਸਣ, ਅਦਰਕ ਤੇ ਹਰੀਆਂ ਮਿਰਚਾਂ ਤੇ ਟਮਾਟਰ ਲਏ ਨੇ। ਤੇ ਚਲੋ ਹੁਣ ਦੱਸੀਏ ਕਿਵੇਂ ਬਣਾਉਣੀ। ਇੱਕ ਕੌਲੀ ਆਪਾਂ ਪੌਣੀ ਕੁ ਕੌਲੀ ਆਪਾਂ ਬੇਸਣ ਦੀ ਲੈ ਲਈ ਤੇ ਹੁਣ ਇਹਨੂੰ ਆਪਾਂ ਪਹਿਲਾਂ ਭੁੰਨਣਾ ਬੇਸਣ ਨੂੰ। ਆਪਾਂ ਪਾਵਾਂਗੇ ਬੇਸਣ। ਹੁਣ ਬੇਸਣ ਪਾ ਲੈਣਾ ਇਹਦੇ 'ਚ, ਪੈਨ 'ਚ। ਇਹ ਆਪਾਂ ਸਲੋ ਫਲੇਮ ਤੇ ਇਹਨੂੰ ਭੁੰਨਣਾ ਤਾਂ ਕਿ ਜ਼ਿਆਦਾ ਉਹ ਨਾ ਹੋ ਜਾਵੇ, ਮੱਚ ਜੇ ਨਾ ਜਾਵੇ। ਬੇਸਣ ਆਪਾਂ ਪਹਿਲਾਂ ਸਾਣ ਲਿਆ ਸੀਗਾ। ਹਾਂਜੀ, ਬੇਸਣ ਆਪਣਾ ਭੁੱਜ ਗਿਆ ਤੇ ਹੁਣ ਆਪਾਂ ਇਹਨੂੰ ਲਾਹ ਲੈਣਾ ਤੇ ਕੌਲੇ 'ਚ ਕੱਢ ਲੈਂਦੇ ਆ, ਫੇਰ ਬਣਾਉਂਦੇ ਆ, ਇਹਦੇ ਵਿੱਚ ਤੜਕਾ ਲਾਉਂਦੇ ਆ ਆਪਾਂ। ਹਾਂਜੀ, ਫਰਾਈ ਪੈਨ ਧਰ ਲਿਆ ਆਪਾਂ ਨੇ, ਇਹਦੇ ਵਿੱਚ ਆਪਾਂ ਹੁਣ ਪਾ ਲੈਣਾ ਤੇਲ। ਤੇ ਤੇਲ ਜਦ ਗਰਮ ਹੋ ਗਿਆ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਹਿੰਗ ਤੇ ਨਾਲੇ ਜੀਰਾ। ਹਾਂਜੀ, ਹੁਣ ਆਪਾਂ ਜੀਰਾ ਥੋੜਾ ਜਿਹਾ ਹੱਥ ਨਾਲ ਮਸਲ ਕੇ ਵਿੱਚ ਪਾ ਦੇਣਾ। ਤੇਲ ਆਪਣਾ ਗਰਮ ਹੋ ਗਿਆ ਤੇ ਵਿੱਚ ਪਾ ਦੇਣੀ ਆਪਾਂ ਨੇ ਥੋੜੀ ਜਿਹੀ ਹਿੰਗ। ਤੇ ਹੁਣ ਆਪਾਂ ਪਾ ਦੇਣੇ ਨੇ ਲਸਣ, ਪਾ ਦੇਣਾ ਪਹਿਲਾਂ। ਲਸਣ ਥੋੜਾ ਜਿਹਾ ਭੁੰਨਿਆ ਜਾਊਗਾ, ਫਿਰ ਆਪਾਂ ਇਹਦੇ ਵਿੱਚ ਪਿਆਜ਼ ਪਾ ਦੇਣੇ। ਹਾਂਜੀ, ਹੁਣ ਆਪਾਂ ਪਿਆਜ਼ ਪਾ ਦੇਣੇ ਨੇ। ਹਾਂਜੀ, ਜਾਨੂੰ ਆਪਣਾ ਤੜਕਾ ਉੱਧਰ ਭੁੱਜਦਾ ਤੇ ਆਪਾਂ ਜਾਨੂੰ ਬੇਸਣ ਘੋਲ ਲੈਂਦੇ ਹਾਂ। ਥੋੜਾ ਥੋੜਾ ਪਾਣੀ ਪਾ ਕੇ ਆਪਾਂ ਬੇਸਣ ਘੋਲ ਲੈਣਾ। ਬੇਸਣ ਆਪਾਂ ਚੰਗੀ ਤਰ੍ਹਾਂ ਘੋਲ ਲੈਣਾ। ਹਾਂਜੀ, ਹੁਣ ਇਹਦੇ ਵਿੱਚ ਆਪਾਂ ਪਾ ਦੇਣੇ ਨੇ ਹਰੀਆਂ ਮਿਰਚਾਂ ਤੇ ਅਦਰਕ।
ਹਾਂਜੀ, ਪਿਆਜ਼ ਸਾਡੇ ਬਰਾਊਨ ਹੋ ਗਏ ਨੇ ਤੇ ਹੁਣ ਇਹਦੇ ਵਿੱਚ ਆਪਾਂ ਪਾ ਦੇਣੇ ਨੇ ਟਮਾਟਰ। ਹਾਂਜੀ, ਇਹਦੇ ਵਿੱਚ ਪਾ ਦੇਣਾ ਆਪਾਂ ਧਨੀਏ ਤੇ ਜੀਰੇ ਦਾ ਪਾਊਡਰ ਤੇ ਥੋੜੀ ਜਿਹੀ ਹਲਦੀ ਪਾ ਦੇਣੀ ਹੈ। ਥੋੜਾ ਜਿਹਾ ਪਾ ਦੇਣਾ ਆਪਾਂ ਲੂਣ, ਥੋੜੀ ਜਿਹੀ ਲਾਲ ਮਿਰਚ ਪਾਉਣੀ ਹੈ। ਤੇ ਥੋੜਾ ਜਿਹਾ ਆਪਾਂ ਮਸਾਲਾ ਪਾ ਦੇਣਾ। ਥੋੜੀ ਜਿਹੀ ਕਾਲੀ ਵੀ ਮਿਰਚ ਪਾ ਦਿਓ ਵਿੱਚ। ਮਸਾਲਾ ਆਪਣਾ ਭੁੱਜ ਗਿਆ ਤੇ ਹੁਣ ਆਪਾਂ ਬੇਸਣ ਪਾ ਦੇਣਾ ਇਹਦੇ ਵਿੱਚ ਘੋਲਿਆ ਹੋਇਆ। ਇਹਨੂੰ ਆਪਾਂ ਹਿਲਾਉਣਾ ਨਹੀਂਗਾ, ਇਹਨੂੰ ਇੱਕਣੀ ਆਪਾਂ ਰੱਖਣਾ, ਬਾਅਦ ਚ ਪੱਕੇ ਤੋਂ ਬਾਅਦ ਹਿਲਾਵਾਂਗੇ। ਵਿੱਚ ਪਾ ਦੇਣੇ ਨੇ ਆਪਾਂ ਮਟਰ। ਹੁਣ ਆਪਾਂ ਥੋੜਾ ਟਾਈਮ ਲਈ ਇਹਨੂੰ ਢੱਕ ਦੇਣਾ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਫਿਰ, ਹਾਂਜੀ, ਹੁਣ ਆਪਾਂ ਥੋੜਾ ਟਾਈਮ ਢੱਕ ਕੇ ਰੱਖਤੀ ਸੀ ਤੇ ਬੇਸਣ ਆਪਣਾ ਬਣ ਗਿਆ, ਦੇਖੋ। ਤੇ ਇਹਨੂੰ ਥੋੜਾ ਟਾਈਮ ਹੁਣ ਆਪਾਂ ਸੇਕ ਤੇ ਭੁੰਨਾਂਗੇ। ਭੁਰਜੀ ਬਣ ਕੇ ਆਪਣੀ ਤਿਆਰ ਆ ਤੇ ਦੇਖੋ ਕਿੰਨੀ ਵਧੀਆ ਬਣੀ ਹੈ ਇਹ। ਤੇ ਹੁਣ ਇਹਨੂੰ ਆਪਾਂ ਬੋਲ ਦੇ ਵਿੱਚ ਕੱਢਦੇ ਹਾਂ। ਹਾਂਜੀ, ਇਹਦੇ ਉੱਪਰ ਥੋੜੀ ਥੋੜੀ ਕਸਤੂਰੀ ਮੇਥੀ ਪਾ ਦਿਓ। ਹਾਂਜੀ, ਸਾਡੀ ਵੀਡੀਓ ਕਿੱਦਾਂ ਲੱਗੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਤੇ ਓਕੇ ਜੀ, ਧੰਨਵਾਦ।